ਤੁਹਾਨੂੰ ਪੱਖੇ ਲਾਏ ਹੋਏ ਨੇ, ਬਹਿਣ ਵਾਸਤੇ ਸੁਵਿਧਾ, ਗਲੀਚੇ ਵਿਛੇ ਹੋਏ ਨੇ, ਗੁਰਦੁਆਰਿਆਂ ਦੇ ਅੰਦਰ ਏਸੀ ਲੱਗੇ ਹੋਏ ਨੇ। ਈਵਨ ਇੱਥੋਂ ਤੱਕ ਗੁਰੂ ਘਰਾਂ ਵਿੱਚ ਛੋਟੇ ਛੋਟੇ ਗੱਦੇ ਵਿਛਾਏ ਹੋਏ ਆ, ਤਾਂ ਜੋ ਬੈਠਣ ਲੱਗਿਆਂ ਵੀ ਕੰਫਰਟੇਬਲ ਕੋਈ ਰਵੇ, ਉਹਦੇ ਸਰੀਰ ਨੂੰ ਕੋਈ ਕਸ਼ਟ ਨਾ ਹੋਵੇ। ਬਾਕੀ ਜਿੰਨੇ ਕਰਮ ਨੇ ਉਹਦੇ ਵਿੱਚ ਸਰੀਰਕ ਕਸ਼ਟ ਹੈ, ਪੈਸੇ ਦਾ ਖਰਚ ਹੈ, ਜਾਂ ਫਿਰ ਉਹਦੇ ਵਿੱਚ ਨੌਲੇਜ ਗਿਆਨ ਚਾਹੀਦਾ ਹੈ। ਵੇਦ ਪੜ੍ਹਿਓ, ਜੇ ਉਹਨੇ ਵੇਦ ਪੜ੍ਹਨੇ ਨੇ, ਕੋਈ ਗਿਆਨ ਲੈਣਾ ਤਾਂ ਉਹ ਬੰਦਾ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਉਹਨੂੰ ਉਹ ਭਾਸ਼ਾ, ਉਹ ਗਿਆਨ ਆਉਣਾ ਚਾਹੀਦਾ। ਕਿੰਨੇ ਸਾਲ ਉਹ ਵੇਦਾਂ ਦੀ ਸੰਥਿਆ ਲਏਗਾ, ਪੜ੍ਹੇਗਾ, ਫਿਰ ਉਹ ਉਸ ਧਰਮ ਵਿੱਚੋਂ ਕਰਮ ਕਰਕੇ ਰੱਬ ਨੂੰ ਪਾਏਗਾ। ਪਰ ਮਹਾਰਾਜ ਨੇ ਕਿਰਪਾ ਕੀਤੀ, ਜਿਸ ਘਰ ਵਿੱਚ ਤੁਸੀਂ ਬੈਠੇ ਹੋ ਇੱਥੇ ਪੜ੍ਹਿਆ ਅੰਨ ਪੜ੍ਹਿਆ ਪਰਮਗਤ ਪਾਵੇ। ਜਿਹਨੂੰ ਕੋਈ ਅੱਖਰ ਪੜ੍ਹਨਾ ਨਹੀਂ ਆਉਂਦਾ ਉਹ ਵੀ ਸੰਗਤ ਵਿੱਚ ਬਹਿ ਕੇ ਸ੍ਰੇਸ਼ਟ ਕਰਮ ਕਰ ਸਕਦਾ। ਕਿ ਉਹਨੂੰ ਕੁਝ ਵੀ ਪੜ੍ਹਨਾ ਨਹੀਂ ਆਉਂਦਾ, ਉਹ ਇਕੱਲਾ ਬਹਿ ਕੇ ਕਹਿ ਸਕਦਾ ਸਤਨਾਮ ਸ੍ਰੀ waheguru waheguru waheguru. ਦੱਸੋ waheguru ਕਹਿਣ ਵਿੱਚ ਕੋਈ ਪੜ੍ਹਨ ਦੀ ਲੋੜ ਹੈ? waheguru waheguru ਕਰਨ ਵਿੱਚ ਕੋਈ ਪੜ੍ਹਾਈ ਦੀ ਲੋੜ ਹੈ? ਕੋਈ ਬੰਦਾ ਪੜ੍ਹਿਆ ਹੋਣਾ ਚਾਹੀਦਾ ਜੀ, ਤਾਂ ਉਹ ਰੱਬ ਨੂੰ ਪਾਏਗਾ। ਮਹਾਰਾਜ ਨੇ ਕਿਹਾ ਸਭ ਤੋਂ ਸ੍ਰੇਸ਼ਟ ਕਰਮ ਸੰਗਤ ਵਿੱਚ ਬਹਿ ਕੇ ਰੱਬ ਦੀ ਕੀਰਤੀ ਕਰੋ, ਜਪੋ ਸਤਨਾਮ ਸ੍ਰੀ waheguru. ਇਹਨੂੰ ਕਹਿੰਦੇ ਮਹਾਰਾਜ ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾਲਣਾ। ਮਹਾਰਾਜ ਇਹ ਕਰਮ ਕੀਤੇ ਮੁਕਤ ਹੋ ਜਾਣਗੇ। ਕਹਿੰਦੇ ਭਾਈ ਕੋਈ ਗਿਆਨ ਨਹੀਂ ਆਉਂਦਾ, ਕੋਈ ਪੈਸਾ ਨਹੀਂ ਖਰਚ ਹੁੰਦਾ, ਕੋਈ ਸਰੀਰਕ ਕਸ਼ਟ ਨਹੀਂ ਹੈ, ਤਾਂ ਵੀ ਸੰਗਤ ਵਿੱਚ ਬਹਿ ਕੇ ਨਾਮ ਜਪਿਆ ਕੋਈ ਮੁਕਤ ਹੋ ਸਕਦਾ ਹੈ। ਰੋਜ਼ ਸੰਗਤ ਵਿੱਚ ਬਹਿ ਕੇ ਸੰਗਤ ਕਰੇ, ਨਾਮ ਜਪੇ, ਕੀਰਤ ਕਰੇ, ਰੱਬ ਦੀ ਕੀਰਤੀ ਕਰਦੇ ਹੋ ਜਨਮ ਮਰਨ ਤੋਂ ਮੁਕਤ ਹੋ ਜਾਏ। ਇਹਨੂੰ ਮਹਾਰਾਜ ਨੇ ਫਿਰ ਰੋਜ਼ ਉਪਦੇਸ਼ ਦੇ ਕੇ ਸਾਨੂੰ ਹੌਸਲਾ ਦਿੱਤਾ। ਕਹਿੰਦੇ ਭਾਈ ਜੇ ਤੂੰ ਪਾਰ ਲੰਘਣਾ ਹੈ, ਸਭ ਤੋਂ ਸ੍ਰੇਸ਼ਟ ਕਰਮ ਸਾਧ ਸੰਗਤ। ਪੜੋ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੁਕੇ ਕਾਸ਼ਟ ਹਰਿਆ। ਇੱਕ ਵਾਰ ਪੜੋ ਜਿਹੜਾ ਮਹਾਰਾਜ ਸਾਤੋਂ ਕਰਮ ਕਰਾ ਰਹੇ, ਸ੍ਰੇਸ਼ਟ ਕਰਮ ਸਾਧ ਸੰਗਤ। ਪੜੋ ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਵਾਹ ਵਾਹ। ਸਤ ਸੰਗਤ ਮਿਲੇ ਸੋ ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰ ਪ੍ਰਸਾਦ ਪਰਮ, ਵਾਹ ਵਾਹ, ਗੁਰ ਪ੍ਰਸਾਦ। ਸੁਕੇ ਕਾਸ਼ਟ ਹਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ, ਸਤ ਸੰਗਤ ਮਿਲੇ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ। ਰਿਪੀਟ ਪਾਓ ਥੋੜੀ ਜਿਹੀ, ਰਿਪੀਟ। ਸਤ ਸੰਗਤ ਮਿਲੇ ਸੋ। ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਸਤ ਸੰਗਤ ਮਿਲੇ ਸੋ ਤਰਿਆ। ਸਾਧ ਸੰਗਤ ਜਿਵੇਂ ਸੁੱਕੇ ਦਰਖਤ ਨੂੰ ਪਾਣੀ ਪਾ ਦਿਓ, ਉਹ ਹਰਾ ਹੋਣ ਲੱਗ ਜਾਂਦਾ ਹੈ। ਇਦਾਂ ਗੁਰੂ ਦੀ ਸੰਗਤ ਮਿਲਣ ਨਾਲ ਇਹ ਮਨ ਜਿਹੜਾ ਜਨਮਾਂ ਜਨਮਾਂ ਤੋਂ ਸੁੱਕਾ ਪਿਆ, ਇਹਦੇ ਅੰਦਰ ਫਿਰ ਹਰਿਆਵਲ ਪੈਦਾ ਹੋ ਜਾਏਗੀ। ਕਾਹਦੀ? ਸ਼ੁਭ ਗੁਣਾਂ ਦੀ, ਦਇਆ, ਸਤ, ਸੰਤੋਖ। ਸਾਧ ਸੰਗਤ ਇਹ ਗੁਣ ਆਉਣੇ ਸ਼ੁਰੂ ਹੋ ਜਾਣਗੇ। ਇਹਨੂੰ ਮਹਾਰਾਜ ਕਹਿੰਦੇ ਭਾਈ ਸੰਗਤ ਵਿੱਚ ਬਹਿਣ ਨਾਲ ਦਇਆ ਪੈਦਾ ਹੋਏਗੀ। ਜਦੋਂ ਤੁਸੀਂ ਨਾਮ ਜਪਣਾ ਸ਼ੁਰੂ ਕਰੋਗੇ, ਸਭ ਤੋਂ ਪਹਿਲਾ ਗੁਣ ਅੰਦਰ ਦਇਆ ਪੈਦਾ ਹੁੰਦੀ। ਜੇ ਦਇਆ ਨਾ ਪੈਦਾ ਹੋਵੇ ਧਰਮ ਨਹੀਂ ਪੈਦਾ ਹੋਏਗਾ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਭਾਈ ਜਿਹਦੇ ਅੰਦਰ ਦਇਆ ਪੈਦਾ ਹੋ ਜਾਏ ਉਹਦੇ ਅੰਦਰ ਧਰਮ ਪੈਦਾ ਹੁੰਦਾ ਹੈ। ਗੁਰੂ ਦਾ ਸ਼ਬਦ ਸੰਗਤ ਵਿੱਚ ਬਹਿ ਕੇ ਜਪਣ ਨਾਲ ਦਇਆ ਪੈਦਾ ਹੋਏਗੀ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਿਨ੍ਹਾਂ ਨੇ ਇਸ ਧਰਤੀ ਉੱਤੇ ਸਭ ਤੋਂ ਪਹਿਲਾਂ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਮਹਾਰਾਜ ਨੇ ਨਿਰਮਲ ਪੰਥ ਦੀ ਸ਼ੁਰੂਆਤ ਕੀਤੀ। ਨਿਰਮਲ ਪੰਥ ਹੀ ਇੱਕ ਦਿਨ ਖਾਲਸਾ ਪੰਥ ਬਣਿਆ।
ਔਰ ਮਹਾਰਾਜ ਨੇ ਇਹਦਾ ਨਾਮ ਰੱਖਿਆ ਨਿਰਮਲ ਪੰਥ। ਉਹ ਰਸਤਾ ਜਿਹੜਾ ਮੈਲ ਤੋਂ ਰਹਿਤ ਹੈ, ਉਹ ਰਸਤਾ ਜਿਹਦੇ ਵਿੱਚ ਕੋਈ ਛਲ, ਕਪਟ, ਫਰੇਬ, ਧੋਖਾ, ਬੇਈਮਾਨੀ ਨਹੀਂ, ਮੈਲ ਤੋਂ ਰਹਿਤ ਭਾਵ ਨਿਰਮਲ, ਮੈਲ ਤੋਂ ਰਹਿਤ, ਮਲ ਤੋਂ ਰਹਿਤ। ਔਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਬੰਦਿਆਂ ਕੋਲ ਗਏ ਜਿਨ੍ਹਾਂ ਕੋਲ ਧਰਮ ਦਾ ਕਰਮ ਸੀ ਪਰ ਨਿਰਮਲ ਨਹੀਂ ਸੀ। ਸੱਜਣ ਠੱਗ ਕੋਲ ਪਹੁੰਚ ਗਏ ਤਲੰਬੇ ਦੀ ਧਰਤੀ ਤੇ। ਉਹਦੇ ਕੋਲ ਸਾਧ ਸੰਗਤ ਧਾਰਮਿਕ ਕਰਮ ਨੇ ਪਰ ਨਿਰਮਲ ਨਹੀਂ ਹੈ। ਉਹਨੇ ਆਸ਼ਰਮ ਬਣਾਇਆ ਹੋਇਆ ਹੈ, ਬਾਹਰ ਉਹਨੇ ਮੁਸਾਫਰਖਾਨਾ ਲਿਖਿਆ ਹੈ, ਕੋਈ ਬੰਦਾ ਆਵੇ ਰਹਿਣ ਵਾਸਤੇ ਜਗ੍ਹਾ ਫ੍ਰੀ, ਕੋਈ ਮੁਸਾਫਰ ਆਵੇ ਖਾਣ ਵਾਸਤੇ ਖਾਣਾ ਫ੍ਰੀ। ਪਰ ਉਹਦਾ ਬਾਹਰੀ ਤੌਰ ਤੇ ਦਿਸ ਰਿਹਾ ਕਰਮ ਜਿਹੜਾ ਉਹ ਧਾਰਮਿਕ ਹੈ, ਅੰਦਰ ਮੈਲ ਹੈ। ਜਦੋਂ ਵੀ ਕੋਈ ਅਮੀਰ ਬੰਦਾ ਉਹਦੇ ਮੁਸਾਫਰਖਾਨੇ ਵਿੱਚ ਰਾਤ ਕੱਟਦਾ, ਉਹਨੂੰ ਉਹ ਖਾਣੇ ਵਿੱਚ ਜ਼ਹਿਰ ਜਾਂ ਬੇਹੋਸ਼ੀ ਦੀ ਦਵਾਈ ਦੇ ਦਿੰਦਾ। ਸਭ ਕੁਝ ਲੁੱਟਣ ਤੋਂ ਬਾਅਦ ਉਹ ਮੁਸਾਫਰ ਦਾ ਕਤਲ ਕਰਕੇ ਉਹਨੇ ਮੁਸਾਫਰਖਾਨੇ ਵਿੱਚ ਇੱਕ ਖੂਹ ਬਣਾਇਆ, ਉਹਦੇ ਵਿੱਚ ਸੁੱਟ ਦਿੰਦਾ। ਇਤਿਹਾਸ ਕਹਿੰਦਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬਹੁਤ ਮਹਿੰਗੇ ਕੱਪੜੇ ਪਾ ਕੇ ਉਹਦੇ ਕੋਲ ਗਏ ਔਰ ਮਹਾਰਾਜ ਦੀ ਮਹਿੰਗੀ ਪੁਸ਼ਾਕ ਵੇਖ ਕੇ ਉਹਦਾ ਮਨ ਅੰਦਰੋਂ ਲੁਭਾਏਮਾਨ ਹੋ ਗਿਆ ਵੀ ਜਿਹਦੀ ਪੁਸ਼ਾਕ ਇੰਨੀ ਮਹਿੰਗੀ ਹੈ, ਇਹਨਾਂ ਦੇ ਝੋਲੇ ਵਿੱਚ ਕੁਝ ਨਾ ਕੁਝ ਜ਼ਰੂਰ ਹੋਏਗਾ। ਉਹ ਝੋਲਾ ਜਿਹੜਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਮੋਢੇ ਤੇ ਪਾਇਆ ਹੋਇਆ, ਜਿਹਦਾ ਜ਼ਿਕਰ ਭਾਈ ਗੁਰਦਾਸ ਸਾਹਿਬ ਲਿਖਦੇ, ਉਹ ਝੋਲੇ ਵਿੱਚ ਕੀ ਹੈ? ਆਸਾ ਹੱਥ ਕਿਤਾਬ ਕਸ਼ ਕੁੱਜਾਂ ਵਾਂਗ ਮੁਸੱਲਾ ਧਾਰੀ। ਮਹਾਰਾਜ ਨੇ ਉਹ ਝੋਲੇ ਵਿੱਚ ਕੀ ਪਾਇਆ? ਕੀਮਤੀ ਬਾਣੀ ਦੀ ਪੋਥੀ। ਹੁਣ ਉਹ ਸੱਜਣ ਠੱਗ ਦੇ ਮਨ ਵਿੱਚ ਆਉਂਦਾ, ਝੋਲੇ ਵਿੱਚ ਵੀ ਕੁਝ ਹੋਏਗਾ। ਉਹਨੇ ਆਪਣੇ ਨਾਲ ਦੇ ਅਹਿਲਕਾਰ ਨੌਕਰਾਂ ਨੂੰ ਕਹਿ ਦਿੱਤਾ, ਇਹਨਾਂ ਮੁਸਾਫਰਾਂ ਦਾ ਖਾਸ ਧਿਆਨ ਰੱਖੋ, ਇਹਨਾਂ ਦੇ ਖਾਣੇ ਵਿੱਚ ਬੇਹੋਸ਼ੀ ਦੀ ਦਵਾਈ ਪਾਓ, ਜਦੋਂ ਇਹ ਬੇਹੋਸ਼ ਹੋ ਜਾਣਗੇ ਆਪਾਂ ਸਭ ਕੁਝ ਲੁੱਟ ਕੇ ਇਹਨਾਂ ਦਾ ਕਤਲ ਕਰ ਦਾਂਗੇ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਚਨ ਕਹੇ, ਮਰਦਾਨਿਆ ਆਪਾਂ ਰਾਤ ਰੁਕਣਾ ਪਰ ਇਹਨਾਂ ਦਾ ਭੋਜਨ ਨਹੀਂ ਖਾਣਾ। ਕਹਿੰਦੇ ਮਹਾਰਾਜ ਕਿਉਂ? ਕਹਿਣਗੇ ਮਰਦਾਨਿਆ ਇਹ ਭੋਜਨ ਖਿਲਾ ਕੇ ਬੇਹੋਸ਼ ਕਰ ਦਿੰਦਾ ਜਾਂ ਜ਼ਹਿਰ ਦੇ ਕੇ ਮਾਰ ਦਿੰਦਾ ਜਾਂ ਬੇਹੋਸ਼ ਕਰਨ ਤੋਂ ਬਾਅਦ ਕਤਲ ਕਰ ਦਿੰਦਾ, ਇਹਦਾ ਭੋਜਨ ਨਹੀਂ ਆਪਾਂ ਖਾਣਾ। ਰਾਤ ਮੁਸਾਫਰਖਾਨੇ ਵਿੱਚ ਰੁਕੇ ਪਰ ਭੋਜਨ ਖਾਧਾ ਨਹੀਂ। ਹੁਣ ਅਹਿਲਕਾਰ ਦੱਸਦੇ ਨੇ ਉਹਨੂੰ ਜਾ ਕੇ ਸ਼ੇਖ ਸੱਜਣ ਨੂੰ, ਕਹਿੰਦੇ ਜੀ ਮੁਸਾਫਰ ਆਏ ਨੇ ਜਿਨ੍ਹਾਂ ਦਾ ਤੁਸੀਂ ਧਿਆਨ ਰੱਖਣ ਲਈ ਕਿਹਾ, ਉਹ ਕੁਝ ਖਾਂਦੇ ਨਹੀਂ ਹੈ, ਕੋਈ ਭੋਜਨ ਨਹੀਂ ਖਾ ਰਹੇ। ਜੇ ਉਹ ਭੋਜਨ ਨਹੀਂ ਖਾਣਗੇ ਬੇਹੋਸ਼ ਨਹੀਂ ਹੋਣਗੇ, ਬੇਹੋਸ਼ ਨਹੀਂ ਹੋਣਗੇ ਆਪਾਂ ਲੁੱਟਾਂਗੇ ਕਿਵੇਂ?
ਤਾਂ ਸ਼ੇਖ ਸੱਜਣ ਬੋਲਿਆ, ਕਹਿੰਦਾ ਇੱਕ ਦੋ ਵਾਰ ਪੁੱਛੋ, ਜੇ ਉਹ ਭੋਜਨ ਨਹੀਂ ਖਾਂਦੇ ਤਾਂ ਵੀ ਕੋਈ ਗੱਲ ਨਹੀਂ। ਮੁਸਾਫਰ ਖਾਨੇ ਵਿੱਚ ਰਾਤ ਕੱਟਣ ਆਏ ਨੇ, ਸੌਣਗੇ ਤਾਂ ਸਹੀ, ਜਦੋਂ ਸੌਂ ਜਾਣਗੇ ਆਪਾਂ ਕਤਲ ਕਰ ਦਾਂਗੇ, ਜਦੋਂ ਸੌਂ ਜਾਣਗੇ ਆਪਾਂ ਸਭ ਕੁਝ ਲੁੱਟ ਲਾਂਗੇ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੂੰ ਠਹਿਰਨ ਵਾਸਤੇ ਜਿਹੜੀ ਜਗ੍ਹਾ ਦਿੱਤੀ, ਬਿਲਕੁਲ ਨਾਲ ਦੇ ਕਮਰੇ ਵਿੱਚੋਂ ਸ਼ੇਖ ਸੱਜਣ ਆਪਣੇ ਨੌਕਰਾਂ ਅਹਿਲਕਾਰਾਂ ਨਾਲ ਬੈਠੇ ਲੁਟੇਰਿਆਂ ਨਾਲ ਇੰਤਜ਼ਾਰ ਕਰ ਰਹੇ ਹੈ ਕਦੋਂ ਇਹ ਸੌਣ। ਅੱਛਾ, ਸੁੱਤੇ ਪਏ ਬੰਦੇ ਦੀ ਨਿਸ਼ਾਨੀ ਹੈ, ਜਾਂ ਤਾਂ ਉਹ ਘਰਾੜੇ ਮਾਰਦਾ ਜਾਂ ਫਿਰ ਸੁੱਤੇ ਪਏ ਦੀ ਨਿਸ਼ਾਨੀ ਵੀ ਉਹਦੇ ਕਮਰੇ ਵਿੱਚ ਖਾਮੋਸ਼ੀ ਹੈ, ਕੋਈ ਆਵਾਜ਼ ਨਹੀਂ ਆ ਰਹੀ। ਪੂਰਾ ਕੰਨ ਲਾ ਕੇ ਸੁਣ ਰਿਹਾ ਸ਼ੇਖ ਸੱਜਣ। ਵਿੱਚ ਵਿੱਚ ਭਾਈ ਮਰਦਾਨੇ ਨਾਲ ਗੁਰੂ ਨਾਨਕ ਸਾਹਿਬ ਬਾਤਾਂ ਕਰ ਰਹੇ ਨੇ, ਮਰਦਾਨਿਆ ਆਪਾਂ ਹੋਰ ਅੱਗੇ ਜਾਣਾ, ਮਰਦਾਨਿਆ ਆਪਾਂ ਹੋਰ ਅੱਗੇ ਜਾਣਾ, ਆਪਾਂ ਫਲਾਨੀ ਜਗ੍ਹਾ ਤੇ ਵੀ ਜਾਣਾ ਹੈ, ਮਰਦਾਨਿਆ ਤੈਨੂੰ ਸਮੁੰਦਰ ਵੀ ਵਿਖਾਉਣੇ ਨੇ, ਤੈਨੂੰ ਪਹਾੜ ਵੀ ਵਿਖਾਉਣੇ ਨੇ, ਬੜੀ ਲੰਬੀ ਯਾਤਰਾ ਤੇ ਆਪਾਂ ਜਾਣਾ। ਗੱਲਾਂ ਕਰਦੇ ਰਹੇ। ਸ਼ੇਖ ਸੱਜਣ ਸੁਣਦਾ ਤੇ ਉਹਦੇ ਮਨ 'ਚ ਵੀ ਆਉਂਦਾ, ਨਾਲ ਦਿਆਂ ਨੂੰ ਵੀ ਕਹਿੰਦਾ ਤੇ ਸੌਂਏ ਨਹੀਂ ਰਹੇ, ਗੱਲਾਂ ਕਰੀ ਜਾ ਰਹੇ ਨੇ। ਅੱਧੀ ਰਾਤ ਦਾ ਸਮਾਂ ਟੱਪ ਗਿਆ। ਉਹ ਸ਼ੇਖ ਸੱਜਣ ਦੇ ਨਾਲ ਦੇ ਬੈਠੇ ਅਹਿਲਕਾਰ ਉਹ ਵੀ ਸੌਂ ਗਏ, ਕਿਉਂਕਿ ਅੱਧੀ ਰਾਤ ਤੋਂ ਬਾਅਦ ਨੀਂਦ ਪ੍ਰਭਾਵ ਪਾਉਂਦੀ ਹੈ, ਸਰੀਰ ਤੇ ਜ਼ੋਰ ਪਾਉਂਦੀ ਹੈ। ਇੱਕ ਸ਼ੇਖ ਸੱਜਣ ਹੈ ਜਿਹੜਾ ਬਿਲਕੁਲ ਕੰਨ ਲਾ ਕੇ ਸੁਣਦਾ ਹੈ ਵੀ ਜਦੋਂ ਇਹਨਾਂ ਦੀ ਆਵਾਜ਼ ਬੰਦ ਹੋ ਗਈ, ਕਮਰੇ ਚੋਂ ਖਾਮੋਸ਼ੀ ਹੋ ਗਈ, ਜਾਂ ਫਿਰ ਸੌਣ ਦੀ ਥੋੜੀ ਜਿਹੀ ਆਵਾਜ਼ ਆਈ, ਮੈਨੂੰ ਪਤਾ ਲੱਗ ਜਾਣਾ ਵੀ ਸੌਂ ਗਏ। ਅੱਧੀ ਰਾਤ ਲੰਘ ਗਈ, ਪਹਿਲਾ ਪਹਿਰ ਸ਼ੁਰੂ ਹੋਇਆ। ਹੁਣ ਸਿਰਫ ਤੇ ਸਿਰਫ ਉਸ ਅੱਧੀ ਰਾਤ ਦੇ ਸੁੰਨ ਵਿੱਚ ਇੱਕੋ ਹੀ ਬੰਦਾ ਸੁਣ ਰਿਹਾ ਹੈ, ਉਹ ਕੰਧ ਨਾਲ ਕੰਨ ਲਾ ਕੇ ਸੁਣ ਕਿਹਨੂੰ ਰਿਹਾ? ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ। ਉਹਦਾ ਧਿਆਨ ਕਿਹਦੇ ਵਿੱਚ ਹੈ? ਗੁਰੂ ਨਾਨਕ ਸਾਹਿਬ ਮਹਾਰਾਜ। ਕੰਧ ਨਾਲ ਕੰਨ ਲਾਏ ਹੋਏ ਨੇ, ਅੱਧੀ ਰਾਤ ਸੰਨਾਟਾ ਛਾਇਆ ਹੋਇਆ, ਸਭ ਸੁੰਨ ਨੇ। ਸ਼ੇਖ ਸੱਜਣ ਦੇ ਕੰਨ ਸੁਣ ਰਹੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਿ ਕਦੋਂ ਉਹ ਬੋਲਣਾ ਚੁੱਪ ਕਰਨ, ਕਦੋਂ ਇੱਕ ਦੂਜੇ ਦਾ ਹੁੰਗਾਰਾ ਦੇਣਾ ਬੰਦ ਕਰਨ, ਕਦੋਂ ਘਰਾੜਿਆਂ ਦੀ ਆਵਾਜ਼ ਆਵੇ, ਪਤਾ ਲੱਗੇ ਵੀ ਸੌਂ ਗਏ ਨੇ। ਜਦੋਂ ਉਹ ਸ਼ੇਖ ਸੱਜਣ ਦੀ ਇਕਾਗਰਤਾ ਬਣ ਗਈ, ਉਦੋਂ ਮਹਾਰਾਜ ਕਿੰਨੇ ਚਿਰ ਬਾਅਦ ਬੋਲੇ, ਕਹਿੰਦੇ ਮਰਦਾਨਿਆ ਹੁਣ ਸੁਣਨ ਵਾਲਾ ਤਿਆਰ ਹੈ, ਚੱਲ ਰਵਾਬ ਛੇੜ ਫਿਰ ਕੋਈ ਸੁਣਾਈਏ। ਸੁਣਨ ਵਾਲਾ ਤਿਆਰ ਹੋ ਗਿਆ, ਰਵਾਬ ਛੇੜ ਕੁਝ ਸੁਣਾਈਏ। ਭਾਈ ਮਰਦਾਨੇ ਨੇ ਰਵਾਬ ਦੀਆਂ ਤੰਦਾਂ ਕਸੀਆਂ ਔਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਸੁਣਾਉਣ ਲੱਗੇ। ਉਹਨੂੰ ਸੁਣਾ ਰਹੇ ਨੇ ਜਿਹਦੇ ਕਰਮ ਧਾਰਮਿਕ ਨੇ ਪਰ ਨਿਰਮਲ ਨਹੀਂ ਹੈ।
ਪਾਤਸ਼ਾਹ ਨਿਰਮਲ ਪੰਥ ਦੀ ਸ਼ੁਰੂਆਤ ਕਰਕੇ ਤੁਰੇ ਨੇ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਜਦੋਂ ਸ਼ੇਖ ਸੱਜਣ ਸੁਣ ਰਿਹਾ, ਪਾਤਸ਼ਾਹ ਹੁਣ ਸੁਣਾਉਣ ਲੱਗੇ। ਰਵਾਬ ਦੀਆਂ ਤੰਦਾਂ ਕੱਸੀਆਂ ਔਰ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਫਿਰ ਪਿਆਰ ਵਿੱਚ ਬੋਲੇ। ਹਜ਼ੂਰ ਕਹਿੰਦੇ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਨ। ਉਹਦੇ ਕੰਨਾਂ 'ਚ ਆਵਾਜ਼ ਪਈ, ਮੇਰਾ ਨਾਮ ਲੈ ਰਹੇ ਨੇ, ਸ਼ੇਖ ਸੱਜਣ ਤਾਂ ਮੇਰਾ ਨਾਮ ਹੈ। ਹਜ਼ੂਰ ਕੀ ਕਹੇ? ਕਹਿੰਦੇ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਨ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਭਾਈ ਜਿੱਥੇ ਲੇਖਾ ਮੰਗਿਆ ਜਾਣਾ ਉੱਥੇ ਤੇਰੇ ਕਰਮ ਤੇਰੇ ਨਾਲ ਖੜਨਗੇ। ਰਹੀ ਗੱਲ ਉੱਪਰੋਂ ਪਹਾਜ ਪਿਆ ਹੋਇਆ ਵੀ ਲੋਕਾਂ ਨੂੰ ਪਤਾ ਨਹੀਂ ਲੱਗਦਾ। ਫਿਰ ਮਹਾਰਾਜ ਨੇ ਉਦਾਹਰਨਾਂ ਦੇਣੀਆਂ ਸ਼ੁਰੂ ਕੀਤੀਆਂ। ਕਹਿੰਦੇ ਭਾਜ ਤਾਂ ਭਾਈ ਕਹੇ ਦੇ ਭਾਂਡੇ ਉੱਤੇ ਵੀ ਪਿਆ, ਬਾਹਰੋਂ ਚਮਕਦਾ, ਜਦੋਂ ਮਾਂਜਿਆ ਜਾਵੇ ਵਿੱਚੋਂ ਸੁਆਹ ਨਿਕਲਦੀ ਫਿਰ ਉਹਦੇ ਕਹੇ ਦਾ ਭਾਂਡਾ। ਹਜ਼ੂਰ ਨੇ ਪਹਿਲੀ ਉਦਾਹਰਨ ਦਿੱਤੀ, ਉਜਲ ਕਹਿਆ ਝਲਕਣਾ ਕੋਟਮ ਕਾਲੜੀ ਮਸ। ਮਸ ਦਾ ਅਰਥ ਸਿਆਹੀ, ਸਿਆਹੀ ਹੁੰਦੀ ਕਾਲੀ। ਕਹਿੰਦੇ ਕਹੇ ਦੇ ਭਾਂਡੇ ਚੋਂ ਕਾਲਕ ਨਿਕਲਦੀ ਜੇ ਮਾਂਜੀਏ, ਬਾਹਰੋਂ ਸੋਹਣਾ ਲੱਗਦਾ। ਐਦਾਂ ਸ਼ੇਖ ਸੱਜਣ ਤੂੰ ਬਾਹਰੋਂ ਚੰਗਾ ਲੱਗਦਾ ਵੀ ਧਾਰਮਿਕ ਕਰਮ ਕਰ ਰਿਹਾ, ਪਰ ਅੰਦਰ ਤੇਰੇ ਮੈਲ ਹੈ, ਕਰਮ ਨਿਰਮਲ ਨਹੀਂ। ਪੜੋ, ਉਜਲ ਕਹਿਆ ਝਲਕਣਾ ਕੋਟਮ ਕਾਲੜੀ ਮਸ, ਧੋਤਿਆਂ ਝੂਠ ਨ ਉਤਰੈ ਜੇ ਸੋ ਧੋਵਾਂ ਤਿਸ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ, ਘੁੱਟ ਘੁੱਟ ਜੀਆਂ ਖਾਵਣੇ ਵੱਗੇ ਨਾ ਕਈ ਅੰਨ। ਬੱਗਾ ਕਹਿੰਦੇ ਚਿੱਟੇ ਰੰਗ। ਕਹਿੰਦੇ ਬਗਲਾ ਵੀ ਬੈਠਾ ਤੀਰਥ ਉੱਤੇ, ਰੰਗ ਵੀ ਉਹਦਾ ਸਫੇਦ ਹੈ, ਬਿਲਕੁਲ ਚਿੱਟਾ, ਪਰ ਸੱਜਣੋ ਕਰਮਾਂ ਵਿੱਚ ਮੈਲ ਹੈ, ਚਿੱਤ ਵਿੱਚ ਮੈਲ ਰੱਖ ਕੇ ਬੈਠਾ। ਜਦੋਂ ਮੱਛਲੀ ਆਉਣੀ ਕੰਢੇ ਤੇ ਉਹਨੇ ਚੁੰਝ ਮਾਰ ਕੇ ਚੁੱਕ ਲੈਣੀ।
ਕਹਿੰਦੇ ਸ਼ੇਖ ਸੱਜਣ ਤੇਰੇ ਇਦਾਂ ਦੇ ਕਰਮ ਨੇ, ਬਾਹਰੋਂ ਚਿੱਟੇ ਵਸਤਰ ਪਾਏ ਹੋਏ, ਵੇਖਣ ਨੂੰ ਲੋਕ ਕਹਿੰਦੇ ਓਹੋ ਸੰਤ ਬਹੁਤ ਵੱਡਾ, ਫਰੀ ਰਹਿਣ ਵਾਸਤੇ ਜਗ੍ਹਾ, ਮੁਫਤ ਵਿੱਚ ਖਾਣਾ ਦੇ ਰਿਹਾ, ਇਹ ਤੋਂ ਵੱਡਾ ਹੋਰ ਕੌਣ ਹੋਣਾ। ਪਰ ਜੋ ਤੂੰ ਕਰਦਾ ਉਹ ਤੈਨੂੰ ਪਤਾ ਜਾਂ ਫਿਰ ਉਹਨੂੰ ਪਤਾ ਜਿਹਨੇ ਲੇਖਾ ਮੰਗਣਾ। ਹਜ਼ੂਰ ਨੇ ਜਦੋਂ ਬਚਨ ਕਹੇ ਸਿੱਧੇ ਅਸਰ ਹੋ ਰਹੇ ਨੇ ਸ਼ੇਖ ਸੱਜਣ। ਸਾਹਿਬ ਕਹਿੰਦੇ ਵੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ, ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹੀਅਨ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਚਨਾਂ ਦਾ ਸਿੱਧਾ ਅਸਰ ਹੋਇਆ ਸ਼ੇਖ ਸੱਜਣ ਤੇ। ਐਸਾ ਬਾਣੀ ਨਾਲ ਮੰਤਰ ਮੁਗਧ ਹੋਇਆ, ਸ਼ਬਦ ਮੁੱਕ ਗਿਆ। ਹਜ਼ੂਰ ਉੱਠ ਕੇ ਉਹਦੇ ਉਸ ਮੁਸਾਫਰ ਖਾਨੇ ਚੋਂ ਤੁਰ ਗਏ। ਕਿੰਨੇ ਚਿਰ ਬਾਅਦ ਉਹਦੀ ਜੁੜੀ ਹੋਈ ਸੁਰਤ ਸਰੀਰ ਵਿੱਚ ਆਇਆ। ਫਿਰ ਭਾਲ ਕਰ ਰਿਹਾ ਉਹ ਮੁਸਾਫਰ ਕਿੱਥੇ ਨੇ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਭਾਲ ਕਰਦਿਆਂ ਮਗਰ ਆਇਆ ਔਰ ਪਾਤਸ਼ਾਹ ਦੇ ਚਰਨਾਂ ਵਿੱਚ ਢਹਿ ਕੇ ਕਹਿੰਦੇ, ਮਹਾਰਾਜ ਜੋ ਕੁਝ ਤੁਸੀਂ ਸੁਣਾ ਰਹੇ ਸੀ ਉਹ ਸਭ ਕੁਝ ਮੇਰੇ ਕਰਮ ਨੇ। ਮਹਾਰਾਜ ਮੈਂ ਹੀ ਬੱਗਲੇ ਦੀ ਤਰ੍ਹਾਂ ਬਾਹਰੋਂ ਸਫੇਦ ਹਾਂ, ਅੰਦਰੋਂ ਕਾਲਾ ਹਾਂ, ਮੈਂ ਹੀ ਕਹੇ ਦੀ ਭਾਂਡੇ ਦੀ ਤਰ੍ਹਾਂ। ਪਾਤਸ਼ਾਹ ਬਾਹਰੋਂ ਸੋਹਣਾ ਲੱਗਦਾ, ਅੰਦਰ ਕਾਲਕ ਹੈ। ਰੱਬ ਦੀ ਦਰਗਾਹ ਵਿੱਚ ਲੇਖਾ ਮੰਗਿਆ ਜਾਏਗਾ, ਕੀ ਮੈਂ ਲੇਖੇ ਤੋਂ ਛੁੱਟ ਜਾਵਾਂਗਾ? ਮਹਾਰਾਜ ਅੱਜ ਤੱਕ ਜਿੰਨੇ ਬੰਦੇ ਕਤਲ ਕੀਤੇ ਨੇ, ਮਾਰੇ ਨੇ, ਲੁੱਟੇ ਨੇ, ਮਹਾਰਾਜ ਕੀ ਇਹ ਲੇਖੇ ਤੋਂ ਮੈਂ ਛੁੱਟ ਜਾਵਾਂਗਾ? ਹਜ਼ੂਰ ਨੇ ਬਚਨ ਕਿਹਾ, ਜ਼ਰੂਰ ਛੁੱਟ ਜਾਏਗਾ। ਭਾਈ ਤੇਰੇ ਲੇਖੇ ਦੇ ਕਾਗਜ਼ ਫਟ ਜਾਣਗੇ, ਪਾੜ ਦਿੱਤੇ ਜਾਣਗੇ, ਪਰ ਸ਼ਰਤ ਇੱਕ ਹੈ, ਕੀਤੇ ਹੋਏ ਕਰਮਾਂ ਦੀ, ਗੁਨਾਹਾਂ ਦੀ ਮਾਫੀ ਮਨ ਵਿੱਚ, ਚਿੱਤ ਵਿੱਚ ਉਹਦਾ ਪਸ਼ਚਾਤਾਪ ਕਰ। ਅਠਾਹਠ ਤੀਰਥਾਂ ਤੇ ਨਹਾਤਿਆਂ ਪਾਪ ਉਤਰਨ ਜਾਂ ਨਾ ਉਤਰਨ, ਪਰ ਇਹ ਸੱਚਾਈ ਹੈ, ਕੋਈ ਕਰਮ ਕਰਨ ਤੋਂ ਬਾਅਦ ਕਿਸੇ ਦੇ ਚਿੱਤ ਵਿੱਚ ਪਛਤਾਵਾ ਆ ਜਾਏ, ਪਛਤਾਵੇ ਦਾ ਇੱਕ ਹੰਝੂ ਬੰਦੇ ਦੇ ਕਰੋੜਾਂ ਪਾਪ ਧੋ ਦਿੰਦਾ। ਕਿਸੇ ਨੂੰ ਪਛਤਾਵਾ ਹੋ ਜਾਏ ਕਿ ਆ ਮੇਰੇ ਤੋਂ ਗਲਤ ਹੋਇਆ, ਜਦੋਂ ਪਛਤਾਵੇ ਦਾ, ਵਿਰਾਗ ਦਾ ਹੰਝੂ ਆਉਂਦਾ, ਇੱਕ ਅੱਖ ਵਿੱਚ ਆਇਆ ਪਾਣੀ ਦਾ ਕਿਣਕਾ ਕਰੋੜਾਂ ਪਾਪਾਂ ਨੂੰ ਧੋ ਦਿੰਦਾ। ਸ਼ਰਤ ਇੱਕ ਹੈ, ਉਹਨੂੰ ਕੀਤੇ ਤੇ ਪਛਤਾਵਾ ਹੋ ਗਿਆ। ਕਹਿੰਦੇ ਸ਼ੇਖ ਸੱਜਣ ਤੈਨੂੰ ਪਛਤਾਵਾ ਹੋਣਾ ਚਾਹੀਦਾ, ਅੱਜ ਤੋਂ ਬਾਅਦ ਇਹ ਕਰਮ ਨਾ ਕਰੀ, ਗੁਰੂ ਦਾ ਹੁਕਮ ਮੰਨ ਕੇ ਤੁਰ ਪਾ, ਜਾਂ ਫਿਰ ਸਾਡੀ ਜ਼ਿੰਮੇਵਾਰੀ ਹੈ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਇਹਨੂੰ ਮਹਾਰਾਜ ਨੇ ਕਿਹਾ ਸਤਿਗੁਰ ਕੇ ਜਨਮੈ ਗਵਨ ਮਟਾਇਆ। ਜਿੱਦਣ ਕੋਈ ਗੁਰੂ ਦੇ ਘਰ ਵਿੱਚ ਜਨਮ ਲੈਂਦਾ, ਭਾਵ ਉਹਦੇ ਅੰਦਰ ਦਇਆ ਪੈਦਾ ਹੁੰਦੀ ਹੈ, ਧਰਮ ਪੈਦਾ ਹੁੰਦਾ ਹੈ, ਉਦਣ ਉਹਦੇ ਪਿਛਲੇ ਕਰਮਾਂ ਦੀ ਜ਼ਿੰਮੇਵਾਰੀ ਗੁਰੂ ਲੈ ਲੈਂਦਾ। ਪਰ ਸ਼ਰਤ ਇੱਕ ਹੈ ਕਿ ਉਹ ਦੁਬਾਰਾ ਪਾਪ ਨਾ ਕਰੇ।
ਹੁਣ ਸਵਾਲ ਪੈਦਾ ਹੁੰਦਾ, ਮਹਾਰਾਜ ਦੁਬਾਰਾ ਪਾਪਾਂ ਤੋਂ ਕਿਵੇਂ ਬਚਿਆ ਜਾਵੇ? ਕਿਉਂਕਿ ਬੰਦੇ ਦੇ ਵੱਸ ਹੈ ਹੀ ਨਹੀਂ। ਆਪੇ ਮਹਾਰਾਜ ਕਹਿਣਗੇ ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਜੇ ਬੰਦੇ ਦੇ ਹੱਥ ਨਹੀਂ, ਫਿਰ ਦੁਬਾਰਾ ਮੈਲੇ ਕਰਮਾਂ ਤੋਂ ਕਿਵੇਂ ਬਚਿਆ ਜਾਏ? ਇੱਕੋ ਹੀ ਮਹਾਰਾਜ ਨੇ ਬਚਨ ਕਿਹਾ, ਕਹਿੰਦੇ ਭਾਈ ਉਹ ਤੋਂ ਬਚਣ ਦਾ ਇੱਕੋ ਤਰੀਕਾ ਹੈ, ਉਹ ਇਹ ਹੈ ਅਰਦਾਸ ਕਰ ਆਪਣੇ ਗੁਰੂ ਅੱਗੇ। ਅਰਦਾਸ ਤੋਂ ਬਗੈਰ ਨਹੀਂ ਬਚ ਸਕਦੇ। ਕਰਮਾਂ ਕਰਕੇ ਰੱਬ ਤੋਂ ਵਿਛੜ ਜਾਣਾ ਜੇ ਮੈਲੇ ਕਰਮ ਹੋ ਗਏ। ਚੰਗੇ ਕਰਮ ਕਰਾਂਗੇ ਰੱਬ ਦੇ ਨੇੜੇ ਹੋ ਜਾਂਗੇ, ਪਰ ਜਦੋਂ ਗੱਲ ਮਿਲਾਪ ਦੀ ਆਏਗੀ ਉਦੋਂ ਇੱਕੋ ਰਸਤਾ ਰਹੇਗਾ, ਗੁਰੂ ਅੱਗੇ ਅਰਦਾਸ ਕਰ। ਕਿਰਪਾ ਤੋਂ ਬਗੈਰ ਮਿਲਾਪ ਨਹੀਂ। ਕਰਮਾਂ ਕਰਕੇ ਵਿਛੋੜਾ ਹੈ, ਕਰਮਾਂ ਕਰਕੇ ਮਿਲਾਪ ਨਹੀਂ, ਮਿਲਾਪ ਕਿਰਪਾ ਕਰਕੇ ਹੁੰਦਾ ਹੈ। ਚੰਗੇ ਕਰਮ ਕਰਨ ਨਾਲ ਗੁਰੂ ਦੇ ਨੇੜੇ ਹੋਈਦਾ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਦੋਂ ਗੱਲ ਮਿਲਾਪ ਦੀ ਆਈ ਉਦੋਂ ਮਹਾਰਾਜ ਨੇ ਕਿਹਾ ਅਰਦਾਸ ਕਰੋ ਭਾਈ। ਮਹਾਰਾਜ ਕੀ ਅਰਦਾਸ ਕਰੀਏ? ਕਹਿੰਦੇ ਰੋਜ਼ ਗੁਰੂ ਨੂੰ ਕਹਿ।